ਇਸ ਵੇਲੇ ਦੀ ਵੱਡੀ ਖਬਰ NHAI ਦੇ ਨਾਲ ਜੁੜੀ ਹੋਈ ਦੱਸਦੀ ਹੈ ਕਿ NHAI ਵੱਲੋਂ ਦੀ ਰੇਟ ਜਿਹੜੇ ਆ TOLL PALZA ਦੇ ਵਧਾ ਦਿੱਤੇ ਗਏ ਆ। 3 ਤੋਂ 5% ਦੀ ਰੇਟਾਂ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ। ਉੱਥੇ ਹੀ ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਲਾਡੋਵਾਲ TOLL PALZA ਜਿਹੜਾ ਬਹੁ ਚਰਚਿਤ ਹੈ, ਜਿਸ ਦਾ ਕਿ ਬੀਤੇ ਦਿਨਾਂ ਦੇ ਵਿੱਚ ਵੀ ਬਹੁਤ ਵਾਰੀ ਜਿਹੜਾ ਕਿ ਰੇਟ ਜਿਹੜਾ ਅਪ ਹੋਇਆ। ਉੱਥੇ ਹੀ ਦੱਸ ਦਈਏ ਕਿ ਅੱਜ ਵੀ ਜਿਹੜਾ ਕਿ ਉੱਥੇ ਵੀ 3 ਤੋਂ 5% ਜਿਹੜਾ ਰੇਟ ਹੈ ਉਹ ਅਪ ਕਰ ਦਿੱਤਾ ਗਿਆ, ਵਧਾ ਦਿੱਤਾ ਗਿਆ। ਇਸ ਤੇ ਆਮ ਜਨਤਾ ਨੂੰ ਕਿੰਨਾ ਕੁ ਜਿਹੜਾ ਉਹਨਾਂ ਦੀ ਜੇਬ ਦੇ ਉੱਤੇ ਕਟੌਤੀ ਹੋਏਗੀ, ਕਿੰਨਾ ਕੁ ਉਹਨਾਂ ਨੂੰ ਬੋਝ ਹੋਰ ਪਏਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਲੇਕਿਨ ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਕੱਲ ਦੁੱਧ ਦੇ ਰੇਟ ਵੀ ਜਿਹੜੇ ਕਿ ਵੱਧ ਚੁੱਕੇ ਆ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਇਲੈਕਸ਼ਨ ਹੋਏ, ਉਸ ਤੋਂ ਬਾਅਦ ਇੱਕ ਤੋਂ ਇੱਕ ਜਿਹੜੀਆਂ ਕਿ ਆਮ ਜਨਤਾ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਟੌਤੀ ਹੋ ਰਹੀ ਹੈ, ਜੇਬ ਦੇ ਉੱਤੇ ਜਿਹੜਾ ਕੈਂਚੀ ਚੱਲੀ ਜਾ ਰਹੀ ਹੈ ਸਰਕਾਰ ਦੇ ਵੱਲੋਂ। ਜਿਹੜਾ ਕਿ ਬੀਤੇ ਦਿਨਾਂ ਦੇ ਵਿੱਚ NHAI ਦਾ ਰੇਟ ਵੱਧ ਗਿਆ, ਉੱਥੇ ਹੀ ਜਿਹੜਾ ਦੁੱਧ ਦਾ ਵੀ ਰੇਟ ਜਿਹੜਾ 2 ਰੁਪਏ ਪ੍ਰਤੀ ਕਿਲੋ ਵਧਾਇਆ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਆਮ ਜਨਤਾ ਕਿਤੇ ਨਾ ਕਿਤੇ ਇਸ ਦੇ ਨਾਲ ਇੱਕ ਪਾਸੇ ਰਾਹਤ ਲੈਣ ਦੀ ਸੋਚ ਰਹੀ ਸੀ, ਉੱਥੇ ਹੀ ਉਹਨਾਂ ਨੂੰ ਜਿਹੜਾ ਕਿ ਜੇਬ ਦੇ ਉੱਤੇ ਭਾਰੀ ਜਿਹੜਾ ਵਜਨ ਪਏਗਾ। ਇੱਥੇ ਹੀ ਦੱਸ ਦਈਏ ਕਿ ਆਮ ਲੋਕਾਂ ਦਾ ਉੱਥੇ ਕੀ ਕਹਿਣਾ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਰੇਟ ਵਧ ਗਿਆ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਰੇਟ ਤਾਂ ਵਧਣੇ ਨਹੀਂ, ਘਟਣੇ ਚਾਹੀਦੇ ਆ। ਕੋਈ ਟ੍ਰੈਫਿਕ ਬਥੇਰੀ ਆ, ਆਮਦਨ ਬਹੁਤ ਹੈ ਇਹਨਾਂ ਨੂੰ। ਹਾਂਜੀ।
ਆਹ ਦੇਖੋ ਭਾਜੀ।
ਜੇਬ ਤੇ ਕਿੰਨਾ ਕੁ ਅਸਰ ਪੈਂਦਾ ਵਾ ਜੇ ਹਿਸਾਬ ਨਾਲ ਰੇਟ?
ਆਹ ਸਵੇਰੇ ਦੁੱਧ ਦਾ
5% ਵਧੇ ਇਹਨਾਂ ਲਈ 5% ਆ। ਜੇ ਸਾਰੀ ਕੈਲਕੂਲੇਸ਼ਨ ਕੀਤੀ ਜਾਵੇ ਤਾਂ ਬਹੁਤ ਵੱਡੀ ਆਮਦਨ ਹੈ, ਡੇਲੀ ਆਮਦਨ ਬਹੁਤ ਵੱਡੀ ਆਮਦਨ ਹੈ।
ਕਹਿੰਦੇ ਸੀ, ਕਹਿੰਦੇ ਪਹਿਲਾਂ ਰੇਟ ਵਧਾਉਣੇ ਸੀ, ਇਲੈਕਸ਼ਨ ਕਰਕੇ ਜਿਹੜੇ ਕਿ ਲੇਟ ਹੋ ਗਏ, ਇਲੈਕਸ਼ਨ ਤੋਂ ਬਾਅਦ ਰੇਟ ਵਧਾਏ।
ਦੇਖੋ ਜੀ, ਰੇਟ ਤਾਂ ਇਲੈਕਸ਼ਨ ਕਰਕੇ ਪਤਾ ਨਹੀਂ ਜਦੋਂ ਮਰਜ਼ੀ ਵਧਾ ਦੇਣ, ਇਹਨਾਂ ਦੀ ਆਪਣੀ ਮਰਜ਼ੀ ਹੈ। ਸਰਕਾਰ ਨੂੰ ਬਕਾਇਦਾ ਨੋਟੀਫਿਕੇਸ਼ਨ ਕਰਕੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ, ਫਿਰ ਜਿਹੜਾ ਇਹ ਜਾ ਕੇ ਵਧਣੇ ਚਾਹੀਦੇ ਆ। ਤਾਂ ਕਿੰਨੇ ਸਮੇਂ ਲਈ ਵਧਾਏ ਆ, ਇਹ ਕੋਈ ਪਤਾ ਨਹੀਂ ਪਬਲਿਕ ਨੂੰ।
ਪਿਛਲੇ ਕਹਿੰਦੇ ਸਾਲ ਦੇ ਵਿੱਚ ਵਿੱਚ ਜਿਹੜੇ ਕਿ ਰੇਟ ਵਧੇ ਨੇ ਤਿੰਨ ਵਾਰ।
ਨਹੀਂ, ਰੇਟ ਵਧੇ ਆ, ਠੀਕ ਆ, ਰੇਟ ਵਧਾ ਲਿਆ ਇਹਨਾਂ ਨੇ, ਪਰ ਕਿਹਨੂੰ ਪਤਾ ਵੀ ਕਿੰਨੇ ਸਮੇਂ ਲਈ ਵਧਾਏ ਆ, ਹਨਾ, ਕਿ ਇਹ ਟਾਈਮ ਬਾਉਂਡ ਹੋਣਾ ਚਾਹੀਦਾ ਕੰਮ।
ਰੇਟ ਵਧੇ, ਕੀ ਕਹਿਣਾ ਚਾਹੁੰਦੇ?
ਫਿਰ ਤੋਂ ਰੇਟ ਵੱਧ ਗਿਆ।
ਵੇਰਕਾ ਵੀ, ਅਮੁੱਲ ਵੀ।
ਸਟੂਡੈਂਟ ਹੋ?
ਹਾਂਜੀ।
ਕੀ ਲੱਗਦਾ ਕਿੰਨਾ ਕੁ ਅਸਰ ਪਵੇਗਾ ਜੀ ਹਿਸਾਬ ਦਾ ਰੇਟ? ਕਹਿੰਦੇ 5% ਰੇਟ ਵਧਿਆ।
ਪਤਾ ਨਹੀਂ ਜੀ, ਦੇਖਦੇ ਆ। ਟੈਕਸ ਤਾਂ ਦੇਣੇ ਹੀ ਪੈਣੇ ਨੇ ਜੀ ਸਿਰੇ ਸਾਰਿਆਂ ਨੂੰ ਬਸ। ਠੀਕ ਹੈ।
ਕਹਿੰਦੇ ਕਿ ਰੇਟ ਜਿਹੜੇ ਕਿ ਰੇਟ ਕਹਿੰਦੇ ਪਹਿਲਾਂ ਜਿਹੜੇ ਵਧਣੇ ਸੀ ਇਲੈਕਸ਼ਨ ਵਾਲੇ।
ਤਿਆਰੀ ਕਰ ਰਹੇ ਹਾਂ ਜੀ, ਤੁਸੀਂ ਡਿਸਟਰਬ ਕਰ ਰਹੇ ਹੋ।
ਰੇਟ ਹੈ ਜੀ।
ਕੀ ਕਹਿਣਾ ਚਾਹੁੰਦੇ?
ਕਹਿਣਾ ਚਾਹੁੰਦੇ ਜੀ, ਇਹ ਕਿੰਨੀ ਇੰਨਾ ਟੂਲ 430 ਰੁਪਏ, ਇਹ ਤਾਂ ਹਨੇਰੀ ਹੈ ਜੀ।
ਹਾਂਜੀ ਹਾਂ, 5% ਕਿੰਨੇ ਲੱਗ?
5% ਨਹੀਂ, ਅੱਗੇ ਤਾਂ ਦੇਈਦੇ ਸੀ 200 ਕਿੰਨੇ, ਹੁਣ ਇਹਨਾਂ ਨੇ 430 ਲਏ, 430 ਆਉਣ 430 ਜਾਣ, ਇਹ ਬਹੁਤ ਨਜਾਇਜ਼ ਹੈ ਜੀ।
ਅੱਛਾ, ਕੀ ਲੱਗਦਾ ਕਿ ਜਿਵੇਂ ਸਾਲ ਦੇ ਵਿੱਚ ਤਿੰਨ ਵਾਰ ਰੇਟ ਵਧੇ, ਕੀ ਕਹਿਣਾ ਚਾਹੁੰਦੇ?
ਇਹ ਤਾਂ ਆਪਣੀ ਮਨਮਰਜ਼ੀ ਕਰਦੇ ਆ ਜੀ, ਆਪਣਾ ਕੋਈ ਇਹਨਾਂ ਨੂੰ ਪੁੱਛਣ ਵਾਲਾ ਹੀ ਹੈ ਨਹੀਂ ਗਾ ਨਾ।
ਅੱਛਾ, ਜੇਬ ਤੇ ਜੀ ਕਿੰਨਾ ਕੁ ਅਸਰ ਪੈਂਦਾ ਜੇ ਹਿਸਾਬ ਨਾਲ ਰੇਟ ਜਿਹੜੇ ਵਧਦੇ ਆ ਲਾਡੋਵਾਲ TOLL PALZA ਤੇ?
ਬਹੁਤ ਫਰਕ ਪੈਂਦਾ ਜੀ, ਆਮ ਬੰਦਾ ਕੀ ਕਰੂਗਾ? ਚਲੋ ਕਈ ਬੰਦੇ ਤਾਂ ਆਪਾਂ ਅਫੋਰਡ ਕਰ ਸਕਦੇ ਹਾਂ, ਜਿਹੜਾ ਨਹੀਂ ਅਫੋਰਡ ਕਰ ਸਕਦਾ ਉਹ ਕੀ ਕਰੇਗਾ? ਇਹਨੂੰ ਬੱਸ 'ਤੇ ਜਾਣਾ ਖਰਾ।
ਇੱਦਾਂ ਹੁੰਦਾ ਵਾ ਬਸ ਲਾਈਫ ਵੀਰੇ ਚੱਲ।
ਠੀਕ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਬਚਿੱਤਰ ਜੀ, ਕੀ ਡੈਜ਼ਿਗਨੇਸ਼ਨ ਹੈ ਜੀ ਤੁਹਾਡੀ?
ਮੈਂ ਇੱਥੇ ਲੋਕਲ ਮੈਨੇਜਰ ਹਾਂ ਸਰ ਜੀ।
ਲੋਕਲ ਮੈਨੇਜਰ ਆ।
ਹਾਂਜੀ।
ਸਰ, ਕਿੰਨਾ ਕੁ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ?
ਇਜ਼ਾਫਾ ਸਰ NHA ਵੱਲੋਂ 3 ਤੋਂ 5% ਦਾ ਵਾਧਾ ਕੀਤਾ ਗਿਆ ਜੀ।
ਜੀ।
ਠੀਕ ਹੈ ਜੀ। ਜੋ ਪਹਿਲਾਂ 1 ਅਪ੍ਰੈਲ ਨੂੰ ਵਧਣਾ ਸੀ, ਹੁਣ ਜੂਨ ਦੇ ਵਿੱਚ ਵਧਿਆ ਜੀ, 1 ਜੂਨ ਨੂੰ।
ਜੀ ਸਰ, ਕਿੰਨਾ ਅਗਰ ਨਾਰਮਲ ਕਾਰ ਦਾ ਰੇਟ ਲਾਈਏ, ਕਿੰਨਾ ਸੀ ਪਹਿਲਾਂ ਤੇ ਹੁਣ ਕਿੰਨਾ?
ਪਹਿਲਾਂ ਸਰ 215 ਰੁਪਏ ਸੀ ਸਿੰਗਲ ਦਾ ਜੀ, ਹੁਣ 220 ਰੁਪਏ ਹੋ ਗਿਆ ਜੀ। ਹਾਂਜੀ।
ਤੇ ਕੀ ਸਰ ਮੰਨਦੇ ਹੋ, ਲਗਾਤਾਰ ਰੇਟਾਂ ਦੇ ਵਿੱਚ ਇੱਕ ਸਾਲ ਦੇ ਵਿੱਚ ਤੀਸਰੀ ਵਾਰ ਇਜ਼ਾਫਾ ਜਿਹੜਾ ਹੋਇਆ?
ਸਰ ਇਹ ਤਾਂ NHA ਦੀ ਗਾਈਡਲਾਈਨ ਆ, ਉਹਨਾਂ ਦੇ ਹਿਸਾਬ ਨਾਲ ਰੇਟ ਵਧਿਆ। ਅਸੀਂ ਤਾਂ ਅੱਗੇ ਨੌਕਰੀ ਕਰਦੇ ਆ, ਸਾਨੂੰ ਜੋ ਪਿੱਛੋਂ ਆਰਡਰ ਮਿਲਦਾ ਅਸੀਂ ਤਾਂ ਉਹਨੂੰ ਫੋਲੋ ਕਰ ਰਹੇ ਹਾਂ। ਇਹ ਸਰਕਾਰ ਦੇ ਕੰਮ ਨੇ ਜੀ, ਸਾਡੇ ਤਾਂ ਅਸੀਂ ਤਾਂ ਨੌਕਰ ਹਾਂ।
ਸਰ, ਕੋਈ ਪਾਸ ਨੂੰ ਲੈ ਕੇ ਵੀ ਕੋਈ ਰੇਟ ਦੇ ਵਿੱਚ ਵਾਧਾ ਹੋਇਆ?
ਪਾਸ ਦੇ ਵਿੱਚ ਵੀ ਜੋ 20 ਕਿਲੋਮੀਟਰ ਦਾ ਪਹਿਲਾਂ 330 ਦਾ ਬਣਦਾ ਸੀ, ਉਹ 340 ਰੁਪਏ ਹੋ ਗਿਆ ਜੀ। ਹਾਂਜੀ।
ਮਤਲਬ ਕਹਿੰਦਾ ਪੂਰਾ 5% ਦਾ ਵਾਧਾ ਕੀਤਾ।
ਪੂਰਾ 5% ਦਾ ਵਾਧਾ ਕੀਤਾ ਗਿਆ।
ਰੇਟ ਵਧ ਗਏ।